ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ। ਇਸ ਟਾਈਮ ਮੌਜੂਦ ਸੀ ਘੱਗੇ ਥਾਣੇ ਦੇ ਗੇਟ ਦੇ ਅੱਗੇ। ਅੱਜ ਇੱਥੇ ਇੱਕ ਗੱਲ ਕਰੀਏ ਤਾਂ ਰਾਤ ਇੱਕ ਪ੍ਰਵਾਸੀ ਮਜ਼ਦੂਰ ਜੋ ਕਿ ਡਰੌਲੀ ਦੇ ਕਾਫੀ ਟਾਈਮ ਤੋਂ ਯਾਨੀ ਕਿ ਇੱਥੇ ਝੋਨਾ ਲਾਉਣ ਵਾਸਤੇ ਆ ਰਹੇ ਨੇ ਔਰ ਉਹਨਾਂ ਵੱਲੋਂ ਕਿਤੇ ਕੋਈ ਰਾਤ ਯਾਨੀ ਕਿ ਕਹਿ ਸਕਦੇ ਹਾਂ ਕਿ ਬ- ਆਪਣਾ ਮੋਟਰਸਾਈਕਲ ਲੈ ਕੇ ਜਾ ਰਹੇ ਸੀ ਔਰ ਇੱਕ ਬੈਲੈਂਸ ਮੋਟਰਸਾਈਕਲ ਦਾ ਵਿੜ ਵਿਗੜਨ ਦੇ ਕਾਰਨ ਯਾਨੀ ਕਿ ਇੱਕ ਪ੍ਰਵਾਸੀ ਮਜ਼ਦੂਰ ਜਿਹੜੀ ਹੈ ਮੌਤ ਹੋ ਗਈ ਹੈ। ਬਾਕੀ ਸਾਡੇ ਨਾਲ ਇੱਥੋਂ ਦੇ ਜਿਹੜੇ ਏਐਸਆਈ ਹੈਗੇ ਨੇ ਖੇਮਚੰਦ ਜੀ, ਉਹ ਵੀ ਮੌਜੂਦ ਨੇ ਔਰ ਜਿਨ੍ਹਾਂ ਦੇ ਖੇਤ 'ਚ ਉਹ ਹਰ ਸਾਲ ਸੀਜ਼ਨ ਲਾਉਣ ਆਉਂਦੇ ਆ, ਉਹ ਵੀ ਮੌਜੂਦ ਨੇ।
ਸਤਿ ਸ਼੍ਰੀ ਅਕਾਲ ਜੀ।
ਇੱਕ ਖਬਰ ਰਾਤ ਸੁਣਨ ਦੇ ਵਿੱਚ ਆਈ ਹੈ, ਕੋਈ ਇੱਕ ਪ੍ਰਵਾਸੀ ਮਜ਼ਦੂਰ ਸੀ ਜਿਹਦੀ ਕੋਈ ਐਕਸੀਡੈਂਟ ਦੇ ਵਿੱਚ ਡੈਥ ਹੋਈ ਹੈ। ਉਹ ਸਰ ਉਹਦੇ ਬਾਰੇ ਕੋਈ ਸਾਨੂੰ ਦੱਸੋ ਕਿਵੇਂ ਹੋਈ ਹੈ?
ਹਾਂਜੀ, ਰਾਤ ਜਦੋਂ ਮੈਨੂੰ ਇੱਕ ਇਤਲਾਹ ਮਿਲੀ, ਮੈਂ ਮੌਕੇ ਤੇ ਗਿਆ ਤੇ ਉੱਥੇ ਇਹ ਸਮਾਨ ਲੈ ਕੇ ਵਗੈਰਾ ਆਪਣਾ ਘਰੇਲੂ ਇਹ ਡਰੋਲੀ ਨੂੰ ਆ ਰਹੇ ਸੀ।
ਹੂੰ ਹੂੰ
ਜਦੋਂ ਮਹਿਤਾ ਨੇੜੇ ਚੌਂਕ ਦੇ ਪੁੱਜੇ ਤਾਂ ਉੱਥੇ ਇੱਥੇ ਖੱਡਾ ਤੇ ਸੜਕ ਟੁੱਟੀ ਹੋਈ ਆ ਤੇ ਸ- ਬੱਟਾ ਤਿਲਕਣ ਕਰਕੇ ਉਹ ਬੇਕਾਬੂ ਹੋ ਗਿਆ ਮੋਟਰਸਾਈਕਲ ਤੇ ਉਹ ਜਾ ਕੇ ਡੇਗ ਤੇ ਲੱਗਿਆ ਤੇ ਜਿਹੜੇ ਇਹਦੇ ਪਿੱਛੇ ਬੈਠੇ ਸੀ ਉਹਦੇ ਵੀ ਸੱਟਾਂ ਲੱਗੀਆਂ ਸੀ ਤੇ ਇਹਨਾਂ ਨੂੰ ਫਟਾਫਟ ਆਪਣੇ ਸਰਪੰਚ ਸਾਹਿਬ ਦੀ ਮੌਕੇ ਤੇ ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਉਹਨਾਂ ਚੱਕ ਕੇ ਗੱਡੀ ਦੇ ਸੀਐਚ ਪਾਤੜਾਂ ਦਾਖਲ ਕਰਵਾਤਾ ਸੀ, ਜਿੱਥੇ ਡਾਕਟਰ ਸਾਹਿਬ ਨੇ ਜਿਹੜਾ ਕਮੋਦ ਕੁਮਾਰ ਹੈ ਸਾਨੂੰ ਫੂਲ ਫੂਲ ਕੁਮਾਰ ਰਿਸ਼ੀ, ਉਹ ਕਹਿੰਦੇ ਵੀ ਇਹ ਤਾਂ ਡੈੱਡ ਹੋ ਗਿਆ, ਹਾਂ ਹਾਂ ਵੀ ਇਹ ਡੈੱਡ ਹੋ ਗਿਆ ਤੇ ਉਹਨੂੰ ਫਿਰ ਸੀਐਸ ਸਮਾਣਾ ਦਾ ਰੈਫਰ ਮਤਲਬ ਡੈੱਡ ਹਾਊਸ 'ਚ ਰੱਖਿਆ ਗਿਆ।
ਜੀ ਜੀ ਹੂੰ ਵੀ ਯਾਨੀ ਕਿ ਔਨ the ਸਪੋਰਟ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀ। ਤੇ
ਉਹਦੀ ਕਾਰਵਾਈ ਹੈ ਜਿਹੜੀ ਮੈਂ ਹੁਣ ਅਮਲ ਵਿੱਚ ਲਿਆ ਰਿਹਾ ਤੇ ਜੋ ਵੀ ਬਣਦੀ ਕਾਰਵਾਈ ਇੱਕ ਸੌ ਚੁਹੱਤਰ ਦੀ, ਤੇ ਉਹਨਾਂ ਦੇ ਵਾਰਸ ਦੇ ਮੈਂਬਰ ਵੀ ਹੈਗੇ ਨੇ ਇੱਥੇ ਤੇ ਮੌਕੇ ਦੇ ਸਰਪੰਚ ਵੀ ਹੈਗੇ ਆ, ਜੋ ਵੀ ਬਣਦੀ ਕਾਰਵਾਈ ਆ ਮੈਂ ਕੀਤਾ।
ਠੀਕ ਜੀ। ਤੇ ਇਹ ਯਾਨੀ ਕਿ ਹੈ ਪ੍ਰਵਾਸੀ, ਯਾਨੀ ਕਿ ਇੱਥੇ ਡਰੌਲੀ ਕਾਫੀ ਟਾਈਮ ਦੇ ਲੈ ਰਹਿ ਰਹੇ ਸੀ ਜਾਂ ਹੁਣੀ ਆਏ ਸੀ?
ਹਾਂ, ਇੱਥੇ ਨੇ ਅੱਠ ਦਸ ਦਿਨ ਤੋਂ ਐਸੇ ਜੀਰੀ ਵਗੈਰਾ ਲਾਣ ਆਉਂਦੇ ਨੇ।
ਅੱਛਾ, ਜੀਰੀ ਵਗੈਰਾ ਲਾਉਣ ਵਾਸਤੇ ਆਉਂਦੇ ਆ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਆਪਣਾ,
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਜੀਤ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੇਰਾ ਪਿੰਡ ਡਰੋਲੀ ਹੈ ਜੀ।
ਅੱਛਾ, ਇਹ ਕੀ ਇੱਕ ਇੱਕ ਵਾਰ ਦਾ ਜਿਹੜਾ ਆਪਾਂ ਘਟਨਾ ਹੋ ਗਈ, ਇੱਕ ਆਪਾਂ ਕਹਿ ਸਕਦੇ ਪ੍ਰਵਾਸੀ ਮਜ਼ਦੂਰ ਕਹਿੰਦੇ ਨੇ ਤੁਹਾਡੇ ਕੋਲ ਆਉਂਦੇ ਸੀ, ਇੱਥੇ ਇੱਕ ਐਕਸੀਡੈਂਟ ਹੁੰਦਾ ਆ ਔਰ ਔਨ the spot ਉਹਨਾਂ ਦੀ ਡੈਥ ਵੀ ਹੋ ਜਾਂਦੀ ਹੈ।
ਜੀ ਜੀ। ਸਾਰੇ ਰਾਤ ਸਵਾ ਕੁ ਨੌ ਵਜੇ ਮੈਨੂੰ ਫੋਨ ਆਉਂਦਾ, ਜਿਹੜਾ ਇਹਨਾਂ ਦੇ ਵਿੱਚ ਵੀ ਪ੍ਰਵਾਸੀ ਮਜ਼ਦੂਰ ਨੇ ਕੀਤਾ ਵੀ ਐਕਸੀਡੈਂਟ ਹੋ ਗਿਆ, ਵੀ ਆਪਣੇ ਬੰਦੇ ਨੂੰ ਸੱਟਾਂ ਲੱਗ ਗਈਆਂ।
ਹੂੰ ਹੂੰ ਠੀਕ ਹੈ।
ਮੈਂ ਮੌਕੇ 'ਤੇ ਪਹੁੰਚਿਆ, ਨਾਲ ਮੇਰੇ ਆਂਢੀ ਗੁਆਂਢੀ ਦੋ ਤਿੰਨ ਚਾਰ ਬੰਦੇ ਹੋਰ ਸੀ। ਅਸੀਂ ਜਦੋਂ ਜਾ ਕੇ ਵੇਖਿਆ, ਬੰਦਾ ਬੇਹੋਸ਼ ਪਿਆ।
ਠੀਕ ਹੈ ਜੀ। ਹੂੰ
ਅਸੀਂ ਘਰੋਂ ਗੱਡੀ ਮੰਗਾਈ ਛੋਟੇ ਭਰਾ ਤੋਂ, ਉੱਥੋਂ ਲੈ ਕੇ ਅਸੀਂ ਸਰਕਾਰੀ ਹਸਪਤਾਲ ਸਮਾਣਾ ਪਾਤੜਾਂ ਪਹੁੰਚੇ ਜੀ।
ਹੂੰ ਠੀਕ ਹੈ ਜੀ।
ਉੱਥੇ ਜਾ ਕੇ ਉਹਨਾਂ ਜਾਂਦਿਆਂ ਜੀ ਉਹ ਇੱਕ ਨੂੰ ਡੈੱਡ ਕੁਛ ਕਰਤਾ ਸੀ, ਦੋ ਜਣੇ ਸੀ, ਦੋ ਜਣੇ ਸੀ, ਗਏ ਸੀ ਇਹ ਸਮਾਨ ਲੈਣ ਪਾਤੜਾਂ ਤੋਂ ਤੇ ਆਉਂਦੇ ਆਉਂਦੇ ਘਟਨਾ ਘਟੀ ਇਹਨਾਂ ਨਾਲ।
ਅੱਛਾ, ਮੋਟਰਸਾਈਕਲ ਤੇ ਦੋ ਜਣੇ ਸੀ ਜੀ। ਜੀ
ਇਹ ਬੰਦੇ ਸਾਡੇ ਕੋਲ ਸਾਡੇ ਪਿੰਡ ਦੇ ਵਿੱਚ ਤੀਹ ਸਾਲ ਤੋਂ ਆ ਰਹੇ ਨੇ ਜੀ,
ਠੀਕ ਹੈ। ਯਾਨੀ ਕਿ ਝੋਨੇ ਦਾ ਸੀਜ਼ਨ ਹੁੰਦਾ ਤਾਂ।
ਹਰ ਸਾਲ ਹੀ ਆਉਂਦੇ ਨੇ, ਹਰ ਸਾਲ।
ਠੀਕ ਹੈ।
ਤੇ ਦੂਜੇ ਨੂੰ ਫਿਰ ਅਸੀਂ ਪਟਿਆਲੇ ਲੈ ਗਏ ਜੀ।
ਯਾਨੀ ਕਿ ਦੂਸਰਾ ਜਿਹੜਾ ਉਹ ਠੀਕ ਹੈ?
ਉਹ ਠੀਕ ਹੈ ਜੀ।
ਇਹਨਾਂ ਦੀ ਔਨ the spot ਯਾਨੀ ਕਿ ਡੈਥ ਹੋ ਗਈ?
ਔਨ the support, ਹਾਂਜੀ। ਅਸੀਂ ਆਨਣ ਫਾਨਣ ਚੁੱਕ ਕੇ ਲੈ ਗਏ।
ਠੀਕ ਹੈ।
ਡਾਕਟਰਾਂ ਚੈੱਕ ਕੀਤਾ ਤੇ ਡੈਥ ਹੋ ਚੁੱਕੀ ਹੈ ਉਹਨਾਂ ਦੀ।
हाँ जी, क्या नाम है आपका?
नरेश ऋषि।
आपका क्या लगता था जो जिसकी जो मृत्यु हुई है?
वो भाई लगता था।
अच्छा, क्या कारण लगता है, कैसे मृत्यु हुई है उनकी?
वो शाम को गया था मोटरसाइकिल लेकर, साढ़े आठ बजे निकल गया था।
ठीक है।
आ, पता नहीं उधर क्या हुआ, लग गया डेक में।
डेक में लग गया।
हाँ।
तो अभी उसकी जो फैमिली है वो उधर ही है या इधर है?
बिहार में।
उनको भी पता बता दिया?
बता दिया।
कितने साल से तुम यहाँ काम करने के लिए आ रहे हो?
ये तो पहले से हमारे बाप दादा आते थे।
अच्छा।
तो हम दस साल से आ रहे हैं।
लगातार इधर ही आते हो। जिसकी मृत्यु हुई है वो शादीशुदा था कि अभी?
शादी है।
बच्चे भी हैं उसके?
तीन बच्चे हैं।
अच्छा, बच्चे उधर ही हैं?
हाँ, बिहार में।